ਜਾਂਦਾ ਹੈ। ਕਹਿਣ ਲੱਗੇ ਜਿਸ ਵੇਲੇ ਉਹ ਫਕੀਰ ਜਨ ਹੈ, ਉਹਦੇ ਨਾਲ ਉਹਦੇ ਚੇਲੇ ਜਾਂਦੇ ਆ, ਤਾਂ ਚੇਲੇ ਜਾਂਦਿਆਂ ਹੋਇਆਂ ਉਹਨਾਂ ਨੂੰ ਇੱਕ ਏਕਤਾ ਦਾ ਪ੍ਰਤੀਕ, ਇੱਕ ਉਹਨਾਂ ਨੂੰ ਆਪਣੇ ਮੁਖ ਦੇ ਵਿੱਚੋਂ ਆਵਾਜ਼ ਦੇ ਕੇ ਉਹਨਾਂ ਨੂੰ ਬਚਨ ਕਰਕੇ ਸਮਝਾਉਂਦਾ, ਭਾਈ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਨਾ। ਜੀਵਨ ਦੇ ਵਿੱਚ ਮਨੁੱਖ ਮਨੁੱਖ ਦਾ ਭਲਾ ਸੋਚਦਾ ਪਿਆ ਹੈ, ਜਿਹਨੂੰ ਸਤਿਗੁਰੂ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਭਾਵ ਮਨ ਦੇ ਵਿੱਚ ਜਿਹੜੀ ਦੁਬਿਧਾ ਹੈ, ਬੈਰ ਵਿਰੋਧ ਹੈ, ਉਹਨੂੰ ਦੂਰ ਕਰਕੇ ਮਨ ਦੀ ਇਕੱਤਰਤਾ ਲੈ ਕੇ ਇਕੱਠੇ ਬਹਿ ਕੇ ਹਮੇਸ਼ਾ ਵਾਸਤੇ ਮਨੁੱਖਾ ਜੀਵਨ ਹੈ ਜਿਹੜਾ ਉਹਨੂੰ ਸਫਲਾ ਕਰਨ ਵਾਸਤੇ। ਉਹ ਫਕੀਰ ਹੈ ਜਿਹੜਾ ਉਹ ਸਾਰੇ ਚੇਲਿਆਂ ਨੂੰ ਇਸ ਤਰ੍ਹਾਂ ਸਮਝਾਉਂਦਾ ਤੁਰਿਆ ਜਾਂਦਾ ਹੈ, ਨਾਲੇ ਜਾਂਦੇ ਆ ਨਾਲੇ ਗਿਆਨ ਦੀ ਦਾਤ ਦਿੰਦਾ ਜਾਂਦਾ ਹੈ। ਤੇ ਜਾਂਦਿਆਂ ਜਾਂਦਿਆਂ ਕੀ ਵੇਖਿਆ, ਕਹਿਣ ਲੱਗੇ ਫਿਰਨੀ ਦੇ ਉੱਪਰ ਦੀ ਲੰਘਣਾ ਕਰਦੇ ਨੇ ਨਗਰ ਦੇ ਵਿੱਚ ਦੀ, ਤਾਂ ਇੱਕ ਪਾਸੇ ਕਹਿਣ ਲੱਗੇ ਪਾਣੀ ਲੰਘਦਾ ਤੁਰਿਆ ਜਾਂਦਾ, ਗੰਦਾ ਪਾਣੀ ਹੈ। ਗੰਦੇ ਪਾਣੀ ਦੇ ਵਿੱਚ ਤੇ ਇੱਕ ਬਿੱਛੂ ਹੈ ਜਿਹੜਾ, ਜਿਹਨੂੰ ਠੂਹਾਂ ਸ਼ਬਦ ਵਰਤਿਆ ਜਾਂਦਾ ਹੈ, ਤਾਂ ਉਹ ਬਿੱਛੂ ਹੈ ਜਿਹੜਾ ਉਹ ਗੰਦੇ ਨਾਲੇ ਦੇ ਵਿੱਚ ਡਿੱਗਿਆ ਪਿਆ ਤੇ ਉਹ ਪਾਣੀ ਦੇ ਵਿੱਚ ਆਪਣੇ ਗੰਦੇ ਦੇ ਵਿੱਚ ਪੈਰ ਮਾਰਦਾ ਪਿਆ ਤੇ ਉਹ ਤੋਂ ਬਾਹਰ ਨਹੀਂ ਨਿਕਲਿਆ ਜਾਂਦਾ। ਤਾਂ ਉਸ ਫਕੀਰ ਨੇ ਕੀ ਕੀਤਾ, ਆਪਣੇ ਚੇਲੇ ਨੂੰ ਕਿਸੇ ਨੂੰ ਨਹੀਂ ਕਿਹਾ ਵੀ ਇਹਨੂੰ ਬਾਹਰ ਕੱਢ ਦਿਓ, ਤੇ ਆਪ ਅੱਗੇ ਜਾਂਦਾ ਤੇ ਉਸੇ ਤਰ੍ਹਾਂ ਜਾਂਦਿਆਂ ਜਾਂਦਿਆਂ ਉਸ ਜਗ੍ਹਾ ਤੇ ਬੈਠਣਾ ਕਰ ਜਾਂਦਾ ਹੈ ਤੇ ਆਪਣੇ ਹੱਥ ਦੇ ਨਾਲ ਉਸ ਪਾਣੀ ਦੇ ਵਿੱਚੋਂ, ਗੰਦੇ ਨਾਲੇ ਦੇ ਵਿੱਚੋਂ ਚੁੱਕਦਾ ਹੈ ਤੇ ਜਦੋਂ ਬਾਹਰ ਕੱਢਦਾ ਹੈ ਤਾਂ ਬਾਹਰ ਕੱਢਦਿਆਂ ਕੱਢਦਿਆਂ ਹੱਥ ਤੇ ਚੁੱਕਿਆ ਹੋਇਆ ਉਸ ਬਿੱਛੂ ਨੇ ਕੀ ਕੀਤਾ ਤੇ ਉਸ ਫਕੀਰ ਦੇ ਹੱਥ ਦੇ ਉੱਪਰ ਡੰਗ ਮਾਰਨਾ ਕਰ ਦਿੱਤਾ। ਪਰ ਫਿਰ ਵੀ ਉਸ ਫਕੀਰ ਨੇ ਉਹਨੂੰ ਕੁਛ ਨਹੀਂ ਕਿਹਾ, ਮਾਰਿਆ ਨਹੀਂ ਹੈਗਾ ਤੇ ਬਾਹਰਲੇ ਪਾਸੇ ਇੱਕ ਪਾਸੇ ਨੂੰ ਰੱਖਣਾ ਕਰ ਦਿੱਤਾ ਤੇ ਹੱਥ ਸਾਫ਼ ਕਰਾ ਲਏ ਨੇ। ਪਾਣੀ ਪਾਉਣ ਵਾਲੇ ਚੇਲਿਆਂ ਨੇ ਪਾਣੀ ਪਾ ਦਿੱਤਾ, ਹੱਥ ਸਾਫ਼ ਕਰ ਲਏ ਨੇ, ਪਰ ਬਿੱਛੂ ਤੀ ਜਿਹੜਾ ਉਸ ਪਾਸਿਓਂ ਫੇਰ ਦੁਬਾਰੇ ਉਸੇ ਪਾਸੇ ਨੂੰ ਭੱਜ ਕੇ ਆਇਆ ਤੇ ਉਸੇ ਗੰਦੇ ਨਾਲੇ ਦੇ ਵਿੱਚ ਫੇਰ ਵੜਨਾ ਕਰ ਗਿਆ। ਤੇ ਜਦੋਂ ਫੇਰ ਵੜਿਆ ਤਾਂ ਹੱਥ ਸਾਫ਼ ਕਰਦਾ ਪਿਆ ਫਕੀਰ ਜਨ, ਪੂੰਝਦਾ ਪਿਆ ਤੇ ਜਿੱਥੇ ਡੰਗ ਮਾਰਿਆ ਤਾਂ ਉੱਥੇ ਕਹਿਣ ਲੱਗਿਆ ਤੇ ਲਾ ਭਾਈ ਮਾੜੀ ਜਿਹੀ ਆਪਾਂ ਇੱਥੇ ਦਵਾਈ ਲਾਉਣਾ ਕਰ ਲਈਏ ਤੇ ਇਹ ਜਿਹੜਾ ਮੱਚਣਾ ਹਟਣਾ ਕਰ ਜਾਵੇਗਾ, ਦਰਦ ਬੰਦ ਹੋਣਾ ਕਰ ਜਾਵੇਗਾ। ਇੰਨੇ ਨੂੰ ਦਵਾਈ ਲਾਉਂਦਿਆਂ ਹੋਇਆਂ ਦਰਦ ਬੰਦ ਦੀ ਗੱਲ ਕਰਦੇ ਤੇ ਦੁਬਾਰੇ ਫੇਰ ਜਾ ਕੇ ਬਿੱਛੂ ਉਸੇ ਤਰ੍ਹਾਂ ਫਿਰ ਵਿੱਚ ਡਿੱਗ ਪਿਆ। ਤੇ ਫਿਰ ਡਿੱਗਿਆ ਹੋਇਆ ਫਕੀਰ ਦੀ ਨਿਗਾਹ ਪੈਣਾ ਕਰਦਾ ਹੈ ਤੇ ਦੁਬਾਰਾ ਫੇਰ ਕਹਿੰਦੇ ਉਸ ਦੇ ਵਿੱਚੋਂ ਉਸੇ ਹੱਥ ਦੇ ਨਾਲ ਫਿਰ ਫਕੀਰ ਜਨ ਕੱਢਦਾ ਹੈ ਤੇ ਕੱਢ ਕੇ ਜਦੋਂ ਬਾਹਰ ਰੱਖਣਾ ਕਰਦਾ ਤਾਂ ਫਿਰ ਦੁਬਾਰਾ ਉਸੇ ਹੱਥ ਦੇ ਉੱਪਰ ਉਸ ਬਿੱਛੂ ਨੇ ਫਿਰ ਡੰਗ ਮਾਰਨਾ ਕਰ ਦਿੱਤਾ। ਤੇ ਜਦੋਂ ਫੇਰ ਡੰਗ ਮਾਰਿਆ, ਬਾਹਰ ਕੱਢਿਆ ਤੇ ਹੱਥ ਧੋਤੇ ਸਾਫ਼ ਕੀਤੇ ਤੇ ਜਿਹੜੇ ਚੇਲੇ ਨੇ ਉਹ ਹੈਰਾਨ ਹੁੰਦੇ ਪਏ ਨੇ, ਕਹਿੰਦੇ ਕਮਾਲ ਦੀ ਗੱਲ ਹੈ, ਆਪਾਂ ਨੂੰ ਗਿਆਨ ਦਿੰਦਾ ਆ ਰਿਹਾ ਸੀ, ਆਪਾਂ ਨੂੰ ਸਮਝਾਉਂਦਾ ਆ ਰਿਹਾ ਸੀ, ਦੇਖੋ ਕਹਿੰਦੇ ਆ ਗੰਦੇ ਦੇ ਵਿੱਚ ਹੱਥ ਮਾਰਦਾ ਪਿਆ, ਇੱਕ ਕੀੜੇ ਪਿੱਛੇ ਜਿਹਦਾ ਕੰਮ ਹੈ ਡੰਗ ਮਾਰਨਾ, ਜਿਹਦੇ ਵਿੱਚ ਜ਼ਹਿਰ ਹੈ, ਇਹਨੂੰ ਬਾਹਰ ਕੱਢਦਾ ਪਿਆ, ਆਪਾਂ ਕੀ ਲੈਣਾ ਹੈ।
ਤਾਂ ਕਹਿੰਦੇ ਦੂਜੀ ਵਾਰ ਹੱਥ ਸਾਫ਼ ਕਰਾਏ ਤੇ ਉਸੇ ਤਰ੍ਹਾਂ ਹਜੇ ਤੇ ਜਾ ਕੇ ਫਿਰ ਤੇ ਦੋ ਵਾਰੀ ਕੱਢਿਆ ਤੇ ਤੀਜੀ ਵਾਰ ਫੇਰ ਜਾ ਕੇ ਉਹ ਖਾਲੀ ਦੇ ਵਿੱਚ ਫੇਰ ਵੜ ਗਿਆ। ਜਦੋਂ ਫਕੀਰ ਜਨ ਹੱਥ ਪਾਉਣ ਲੱਗਿਆ ਤੇ ਚੇਲੇ ਕਹਿਣ ਲੱਗੇ, ਮਹਾਰਾਜ ਬਾਬਾ ਜੀ ਗੱਲ ਸੁਣੋ ਸਾਡੀ। ਕਹਿਣ ਲੱਗੇ, ਭਾਈ ਕੀ ਗੱਲ ਹੋ ਗਈ? ਕਹਿਣ ਲੱਗੇ, ਮਹਾਰਾਜ ਅਸੀਂ ਤੁਹਾਡੇ ਨਾਲ ਆਉਂਦੇ ਹਾਂ, ਸਾਨੂੰ ਤੁਸੀਂ ਗਿਆਨ ਦੀਆਂ ਗੱਲਾਂ ਸੁਣਾਉਂਦੇ ਆ ਰਹੇ ਹੋ, ਸਾਨੂੰ ਗਿਆਨ ਦਿੰਦੇ ਆ ਰਹੇ ਹੋ, ਤੇ ਆਪ ਹੁਣ ਤੁਸੀਂ ਇਸ ਗਿਆਨ ਦੇ ਉੱਪਰ ਪਹਿਰਾ ਹੀ ਨਹੀਂ ਦਿੱਤਾ। ਕਹਿਣ ਲੱਗੇ, ਕੀ ਹੋਣਾ ਕਰ ਗਿਆ, ਦੱਸੋ ਭਾਈ। ਕਹਿੰਦੇ ਮਹਾਰਾਜ ਇਹ ਤੁਹਾਨੂੰ ਪਤਾ ਹੈਗਾ, ਤੁਹਾਨੂੰ ਦੀਂਹਦਾ ਪਿਆ, ਇਹ ਹੈਗਾ ਬਿੱਛੂ, ਇਹ ਹੈਗਾ ਠੂਹਾਂ, ਇਹਦੇ ਵਿੱਚ ਹੈਗੀ ਹੈ ਜ਼ਹਿਰ, ਇਹਦਾ ਕੰਮ ਹੈਗਾ ਡੰਗ ਮਾਰਨਾ। ਮਹਾਰਾਜ ਇਹ ਡਿੱਗਿਆ ਰਹਿਣ ਦਿਓ, ਤੋਂ ਕੀ ਲੈਣਾ? ਤੁਸੀਂ ਇਹਨੂੰ ਬਾਹਰ ਕੱਢਿਆ, ਤੁਹਾਡੇ ਡੰਗ ਮਾਰਿਆ, ਫੇਰ ਵਿੱਚ ਡਿੱਗਿਆ ਤੇ ਫੇਰ ਤੁਹਾਡੇ ਡੰਗ ਮਾਰਿਆ, ਹੁਣ ਫੇਰ ਤੁਸੀਂ ਹੱਥ ਪਾਉਂਦੇ ਪਏ ਹੋ। ਤਾਂ ਫਕੀਰ ਜਨ ਨੇ ਇੱਕੋ ਗੱਲ ਕਹੀ, ਕਹਿਣ ਲੱਗੇ, ਭਾਈ ਵੇਖੋ, ਤੇ ਇਹੀ ਤੁਹਾਨੂੰ ਗਿਆਨ ਦਿੰਦੇ ਸੀ ਵੀ ਭਲਾ ਕਰੈ ਜੋ ਬੁਰਾ ਕਰਾਵੈ। ਕਹਿੰਦੇ ਇਹ ਗੁਰੂ ਨਾਨਕ ਪਾਤਸ਼ਾਹ ਦਾ ਸਿਧਾਂਤ ਹੈ, ਇਹ ਉਸ ਮੇਰੇ ਮਾਲਕ ਪਰਮੇਸ਼ਰ ਦਾ ਇੱਕ ਸਿਧਾਂਤ ਹੈ। ਬੇਸ਼ੱਕ ਕੋਈ ਤੇਰਾ ਬੁਰਾ ਕਰਦਾ ਪਿਆ, ਕਹਿਣ ਲੱਗੇ ਤੈਂ ਆਪਣੇ ਵੱਲੋਂ ਉਹਦਾ ਬੁਰਾ ਨਹੀਂ ਕਰਨਾ, ਭਾਵ ਤੈਂ ਉਹਦੇ ਭਲਾਈ ਦੀ ਗੱਲ ਕਰਨੀ ਹੈ। ਅੱਜ ਸਿੱਖੀ ਦੇ ਬਾਬਤ ਜਿੰਨੀਆਂ ਮਰਜ਼ੀ ਕੋਈ ਜੜ੍ਹਾਂ ਦੇ ਵਿੱਚ ਤੇਲ ਪਾਉਂਦਾ ਆ ਰਿਹਾ ਤੇ ਫਿਰ ਵੀ ਅੰਮ੍ਰਿਤ ਵੇਲੇ ਜਦੋਂ ਅਰਦਾਸ ਹੋਣਾ ਕਰਦੀ ਹੈ ਤੇ ਉਦੋਂ ਕਹਿਣ ਲੱਗੇ ਸਰਬੱਤ ਦੇ ਭਲੇ ਦੀ ਅਰਦਾਸ ਹੋਣਾ ਕਰਦੀ ਹੈ। ਜਦੋਂ ਸ਼ਾਮ ਨੂੰ ਅਰਦਾਸ ਹੁੰਦੀ ਹੈ ਤਾਂ ਉਦੋਂ ਵੀ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਤੇ ਜਿਸ ਵੇਲੇ ਆਪਾਂ ਆਪਣੇ ਘਰਾਂ ਦੇ ਵਿੱਚ ਅਰਦਾਸ ਪਏ ਕਰਦੇ ਹਾਂ ਤਾਂ ਇੱਕ ਘਰ ਦੇ ਲਈ ਅਰਦਾਸ ਨਹੀਂ ਹੋਣਾ ਕਰਦੀ, ਤੇ ਇੱਕ ਘਰ ਦੇ ਲਈ ਉਸ ਪਰਿਵਾਰ ਦੇ ਲਈ ਵੱਖਰੀ ਅਰਦਾਸ ਹੈ। ਤੇ ਉਸੇ ਅਰਦਾਸ ਦੇ ਅੰਦਰ ਕਹਿਣ ਲੱਗੇ ਸਰਬੱਤ ਦੇ ਭਲੇ ਤੇ ਚਾਰਾਂ ਵਰਨਾਂ ਦੇ ਤੇ ਹਰ ਇੱਕ ਮਨੁੱਖ ਦੇ ਭਲੇ ਦੀ ਗੱਲ ਦੀ ਅਰਦਾਸ ਕੀਤੀ ਜਾਂਦੀ ਆ। ਬੇਸ਼ੱਕ ਕਹਿਣ ਲੱਗੇ ਕੋਈ ਛੁਰਾ ਲੈ ਕੇ ਵੱਢੀ ਜਾ ਰਿਹਾ, ਵੱਖਰੀ ਗੱਲ ਹੈ। ਕਹਿਣ ਲੱਗੇ ਜਿੰਨਾ ਮਰਜ਼ੀ ਵੈਰ ਵਿਰੋਧ ਕਰਦਾ ਪਿਆ ਤੇ ਪਰ ਉਹਦੇ ਵੀ ਭਲਾਈ ਮੰਗੀ ਜਾਂਦੀ ਹੈ। ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਉਹ ਫਕੀਰ ਕਹਿਣ ਲੱਗਿਆ, ਆਏ ਦੇਖੋ ਭਾਈ, ਇਹਦਾ ਕੰਮ ਮੈਨੂੰ ਪਤਾ ਹੈਗਾ, ਮੈਂ ਜਾਣਨਾ ਕਰਦਾ, ਇਹੀ ਤੁਹਾਨੂੰ ਸਮਝਾਉਣਾ, ਗਿਆਨ ਦੀ ਦਾਤ ਦਿੰਨਾ, ਤੇ ਬੇਸ਼ੱਕ ਮੈਨੂੰ ਸਭ ਪਤਾ, ਇਹ ਬਿੱਛੂ ਇਹ ਹੈਗਾ ਠੂਹਾਂ, ਇਹਦਾ ਕੰਮ ਹੈਗਾ ਡੰਗ ਮਾਰਨਾ, ਇਹਦੇ ਵਿੱਚ ਹੈਗੀ ਜ਼ਹਿਰ। ਤੇ ਪਰ ਗੱਲ ਇਹ ਹੈਗੀ ਹੈ, ਜਦੋਂ ਇਹ ਆਪਣਾ ਕੰਮ ਨਹੀਂ ਨਾ ਛੱਡਦਾ, ਫਿਰ ਆਪਾਂ ਆਪਣਾ ਕੰਮ ਕਿਉਂ ਛੱਡਣਾ ਕਰੀਏ? ਇਹ ਡੰਗ ਮਾਰਨਾ ਨਹੀਂ ਹਟਦਾ, ਇਹਦਾ ਸੁਭਾਅ ਹੈ। ਫਿਰ ਆਪਣਾ ਕੰਮ ਹੈਗਾ ਭਲਾ ਕਰਨਾ। ਆਪਾਂ ਨੂੰ ਸਿੱਖਿਆ ਮਿਲੀ ਆ, ਤੁਹਾਨੂੰ ਸਿੱਖਿਆ ਦਿੰਦੇ ਆ ਰਹੇ ਆ ਵੀ ਭਾਈ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੁਹਾਨੂੰ ਸਿੱਖਿਆ ਹੀ ਦਿੱਤੀ ਹੈ ਨਾ। ਕਹਿਣ ਲੱਗੇ ਹਾਂ ਮਹਾਰਾਜ ਤੁਸੀਂ ਸਾਨੂੰ ਸਿੱਖਿਆ ਭਲੇ ਦੀ ਦਿੰਦੇ ਪਏ ਹੋ। ਕਹਿੰਦੇ ਫਿਰ ਅਸੀਂ ਵੀ ਭਲਾ ਹੀ ਕਰਦੇ ਹਾਂ, ਇਹਨੂੰ ਕੱਢ ਰਹੇ ਹਾਂ ਗੰਦੇ ਨਾਲੇ ਚੋਂ। ਇਹ ਤੁਹਾਨੂੰ ਗਿਆਨ ਦਿੱਤੇ ਆ ਰਹੇ ਹਾਂ, ਪਰ ਤੁਸੀਂ ਫੇਰ ਹੁਣ ਸੁਣਦਿਆਂ ਸੁਣਦਿਆਂ ਫੇਰ ਭੁੱਲ ਗਏ।
ਤੇ ਪਰ ਉਸ ਵੇਲੇ ਕਹਿਣ ਤੋਂ ਮੁਰਾਦ ਤੇ ਕਵੀ ਜਨ ਕਵੀ ਸੰਤੋਖ ਸਿੰਘ ਜੀ ਕਹਿੰਦੇ, ਉਸ ਵੇਲੇ ਮੇਰੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜਦੋਂ ਇਹ ਕੰਮ ਹੋਇਆ ਸਾਰਾ ਕੁਝ, ਤੇ ਪਰ ਉਧਰੋਂ ਫਕੀਰ ਨੇ ਗਿਆਨ ਦੀ ਦਾਤ ਦਿੱਤੀ ਆਪਣੇ ਚੇਲਿਆਂ ਨੂੰ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਭਲਾ ਕਰੈ ਜੋ ਬੁਰਾ ਕਰਾਵੈ। ਕਹਿੰਦੇ ਹਮੇਸ਼ਾ ਵਾਸਤੇ ਆਪਣਾ ਕੰਮ ਹੈਗਾ ਭਲਾ ਕਰਨਾ, ਆਪਣਾ ਕੰਮ ਹੈਗਾ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ, ਤੇ ਬੇਸ਼ੱਕ ਕੋਈ ਆਪਣਾ ਬੁਰਾ ਕਰਦਾ ਪਿਆ ਤੇ ਪਰ ਆਪਾਂ ਉਹਦਾ ਬੁਰਾ ਨਹੀਂ ਕਰਨਾ। ਕੀ ਹੈਗਾ? ਬਦਲਾ ਲੇਵਣ ਤੇ ਹਟ ਜਾਵੈ। ਕਹਿਣ ਲੱਗੇ ਫਿਰ ਬੁਰੇ ਦਾ ਜੇ ਬਦਲਾ ਲੈਣਾ ਤਾਂ ਹਟ ਜਾਵੇ। ਕਹਿਣ ਲੱਗੇ ਨਹੀਂ, ਆਪਣਾ ਕੰਮ ਨਹੀਂ ਹੈਗਾ। ਗੁਰੂ ਨਾਨਕ ਪਾਤਸ਼ਾਹ ਨੇ ਆਪਾਂ ਨੂੰ ਕਿਹਾ ਕੋਈ ਗੱਲ ਨਹੀਂ ਭਾਈ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਇਹ ਸਿੱਖਿਆ।